ਕਿਸਾਨ ਨਹੀਂ ਜਾਂ ਮਜ਼ਦੂਰ ਨਹੀਂ, ਫਿਰ ਗੀਤ ਕਿਹੜੇ ਕੰਮ ਦੇ ਆ? ਦੇਖੋ, ਜਿਸ ਖਿੱਤੇ 'ਚ ਤੁਸੀਂ ਜੰਮਦੇ ਹੋ ਨਾ,
ਸਰ, ਥੋੜਾ ਲਾਊਡ ਪਲੀਜ਼।
ਉੱਚੀ ਹੁਣ ਇਦੋਂ ਤਾਂ ਫਿਰ
ਇਹ ਥੋੜਾ ਜਿਹਾ
ਤੁਸੀਂ ਥੋੜਾ ਜਿਹਾ ਆਪਦੇ ਕੰਨ ਤਿੱਖੇ ਕਰੋ ਥੋੜ੍ਹੇ।
ਨਹੀਂ, ਮਾਈਕ ਦੇ ਕੰਨ ਥੋੜੇ ਨਾ ਚਾਹ ਥੋੜਾ ਜਿਹਾ ਗਾੜੀ ਹੋ ਜਾਏ ਨਾ ਮਾਈਕ।
ਸਰ, ਮਾਈਕ ਦੇ ਵਿੱਚ ਸਾਡੇ ਕੰਨ ਪਿੱਛੇ ਵਾਲੇ ਨੂੰ ਸੁਣੀ ਜਾਂਦਾ, ਤੈਨੂੰ ਨਹੀਂ ਸੁਣਦਾ।
ਪ੍ਰਧਾਨ ਜੀ, ਮਾਈਕ ਦੀ।
ਤੋ ਇਹ ਜਿਸ ਅਸੀਂ ਖਿੱਤੇ 'ਚ ਜਨਮ ਲੈਂਦੇ ਹਾਂ, ਉੱਥੋਂ ਦਾ ਜਿਹੜੇ ਸਾਡੇ ਵੱਡ ਵਡੇਰੇ ਆ, ਉਹਨਾਂ ਦੇ ਮੁਤਾਬਕ ਚੱਲਣਾ, ਉਹਨਾਂ ਦੇ ਨਾਲ ਚੱਲਣਾ, ਇਹੀ ਸਾਡਾ ਸੰਸਕਾਰ ਹੈ। ਔਰ ਪਰਮਾਤਮਾ ਕਰੇ ਇਹ ਛੇਤੀ ਸਫਲ ਹੋਵੇ। ਔਰ ਸਾਡਾ ਇੱਕ ਬਹੁਤ ਵੱਡਾ ਜਿਹੜਾ ਸਾਡੇ ਲੀਡਰ ਹੈ, ਅਸੀਂ ਚਾਹੁੰਦੇ ਹਾਂ ਕਿ ਸਦਾ ਹੀ ਸਾਡੇ ਨਾਲ ਰਹੇ।
ਮਾਨ ਸਾਹਿਬ, ਸਾਹਿਤਕਾਰਾਂ ਦਾ ਇੱਕ ਵੱਡਾ ਯੋਗਦਾਨ ਰਿਹਾ, ਭਾਵੇਂ ਅਸੀਂ ਭਵਿੱਖ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਦੇਖੀਏ, ਜਦੋਂ ਵੱਡੇ ਬਦਲਾਅ ਆਉਂਦੇ ਆ ਤਾਂ ਤੁਸੀਂ ਇਹਦੇ ਵਿੱਚ ਵੀ ਦੇਖਦੇ ਹੋਗੇ ਕਿ ਸਾਹਿਤਕਾਰ ਨੇ ਜਿਹੜੇ, ਚਾਹੇ ਪਹਿਲਾ ਅੰਦੋਲਨ ਚੱਲਿਆ ਸੀਗਾ, ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਝੱਲਣਾ ਵੀ ਪੈਂਦਾ ਹੈਗਾ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ?
ਕੋਈ ਨਹੀਂ, ਛੋਟੀਆਂ 92 ਵਾਲੇ ਨੂੰ ਛੋਟਾ ਹੱਲਾ ਸੀ, ਉਹ ਜ਼ਿਆਦਾ ਵੱਡੇ ਹੱਲੇ ਸੀ। ਜਦੋਂ 90 92 ਚ ਜਿਹੜੇ ਸਕੂਲਾਂ ਤੇ ਕਾਲਜਾਂ 'ਚ ਸੀ ਜਿਹੜੀ ਜਵਾਨੀ, ਜਿਨ੍ਹਾਂ ਦੇ ਸੀਨੀਅਰ ਇਹਨਾਂ ਮੂਵਮੈਂਟਾਂ 'ਚ ਹੁੰਦੇ ਸੀ, ਉਹ ਵੱਡਾ ਹੱਲਾ ਸੀ। ਵੱਡੇ ਕੁਝ ਥੋੜ੍ਹਾ ਜਿਹਾ ਵਕਤ ਲੱਗਦਾ ਹੁੰਦਾ। ਸਾਹਿਤਕਾਰਾਂ ਦੇਖੋ ਤਰੀਕਾ ਹੁੰਦਾ। ਸਾਡੇ ਜਿਹੜਾ ਫੇਸਬੁੱਕ ਆਇਆ, ਸਮਾਜਿਕ ਮੀਡੀਆ, ਇਹਦੇ 'ਚ ਬੌਧਿਕ ਜਿਹੜੀ ਕੰਗਾਲੀ ਹੈ ਬੜੀ ਹੱਦ ਤੇ ਆ ਹੁਣ। ਇਹਦੇ 'ਚ ਜੇ ਕੋਈ ਸੰਸਕਾਰੀ ਗੱਲ ਕਰਦਾ ਤਾਂ ਉਹਨੂੰ ਮਿਊਜ਼ਿਕ ਜਿਹੜੀ ਲੈਂਗੁਏਜ ਉਹ ਵਰਤੀ ਜਾਂਦੀ ਹੈ। ਜੇ ਕੋਈ ਮੂਰਖਤਾ ਪੂਰਨ ਕੋਈ ਗੱਲ ਕਰਦਾ, ਉਹਦੇ ਪਿੱਛੇ ਹਾ ਹਾ ਹੀ ਹੀ ਬਹੁਤ। ਸੋ ਇਹ ਨਾ ਵਿੰਗਸ ਹੁੰਦੇ ਆ ਸਮਾਜ ਦੇ। ਕਿਸਾਨ ਖੇਤੀ ਕਰਦਾ ਹੈ, ਜਿਹੜਾ ਦੁਕਾਨਦਾਰ ਆ ਉਹ ਸਮਾਨ ਵੇਚ, ਮਤਲਬ ਇੱਕ ਪ੍ਰੋਸੈਸ ਬਣਿਆ ਹੋਇਆ ਹੈ। ਇੱਦਾਂ ਜਿਹੜਾ ਕੋਈ ਲੇਖਕ ਹੈ ਜਾਂ ਕਲਾਕਾਰ ਹੈ ਜਾਂ ਕੋਈ ਡਾਇਰੈਕਟਰ ਹੈ ਜਾਂ ਕੋਈ ਫਿਲਮ ਬਣਾਉਂਦਾ ਹੈ, ਉਹਨਾਂ ਦਾ ਕੰਮ ਹੈ ਆਪਦੇ ਕੰਮ ਦੇ ਜ਼ਰੀਏ ਅੱਗੇ ਗੱਲ ਕਰਨਾ। ਔਰ ਵਿੱਚ ਵਿਚਾਲੇ ਇਹ ਨਾਲ ਜਿੱਦਾਂ ਸਾਡਾ ਹੁਣ ਆਪਣੇ ਅੰਦੋਲਨ ਚੱਲ ਰਿਹਾ, ਇਹਦੇ ਨਾਲ ਤੁਰਦੇ ਰਹਿਣਾ, ਇਹ ਸਾਡਾ ਕੰਮ ਹੈ।
ਤਾਂ 2025 ਆ ਚੜ੍ਹਿਆ ਗਾ, ਤਾਂ ਭਵਿੱਖ ਕਹਿੰਦੇ ਹਮੇਸ਼ਾ ਰੌਸ਼ਨ ਹੁੰਦਾ ਹੈਗਾ, ਤਾਂ ਤੁਸੀਂ ਮਤਲਬ ਆਰਟਿਸਟ ਦੀ ਨਜ਼ਰ ਤੋਂ ਕਿਸਾਨਾਂ ਦਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋਗੇ?
ਇਹ ਦੇਖੋ, ਭਵਿੱਖ ਤਾਂ ਕੋਈ ਤਾਂਤਰਿਕ ਦੱਸ ਸਕਦਾ ਜਾਂ ਕੋਈ ਕਾਰਪੋਰੇਟ ਦੱਸ ਸਕਦਾ, ਕਿਉਂਕਿ ਪੂਰੀ ਦੁਨੀਆ ਹੋਲਡ ਕਰ ਲਈ। ਉਹਦੇ ਨਾਲ ਟੱਕਰ ਲੈਣੀ ਕਿਸਾਨੀ ਵੱਲੋਂ ਥੋੜ੍ਹਾ ਜਿਹਾ ਵਕਤ ਲੱਗਦਾ। ਉਹਦੇ ਲਈ ਆਪਾਂ ਕੋਈ ਕਿਆਸ ਰਾਈ ਜਾਂ ਅੰਦਾਜ਼ਾ ਨਹੀਂ ਲਾ ਸਕਦੇ, ਕਿਉਂਕਿ ਇਹ ਦੋ ਅਲੱਗ ਵਿਚਾਰ ਹੈ। ਆਪਾਂ ਜਿੱਥੇ ਇਕੱਠੇ ਹੋਏ ਹਾਂ, ਸਾਡਾ ਇੱਕ ਹੋਰ ਵਿਚਾਰ ਹੈ, ਜਿਹੜਾ ਸ਼ਾਸਕ ਹੈ ਉਹਦਾ ਅਲੱਗ ਵਿਚਾਰ ਹੈ। ਔਰ ਇਹ ਸ਼ਾਂਤਮਈ ਸੰਘਰਸ਼ ਹੈ, ਇਹਦੀ ਕੋਈ ਮਿਤੀ ਤੈਅ ਨਹੀਂ ਹੁੰਦੀ। ਇਹ ਪਰਿਸਥਿਤੀਆਂ ਹੌਲੀ ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਸ਼ੁਰੂ ਹੁੰਦਾ ਹੁੰਦਾ, ਪਹਿਲ ਕਰਨੀ ਬਹੁਤ ਔਖੀ। ਹੌਲੀ ਹੌਲੀ ਮੈਂ ਪਿੱਛੇ ਵੀ ਮੈਨੂੰ ਕਈਆਂ ਨੇ ਪੁੱਛਿਆ ਕਿ ਕਲਾਕਾਰ ਨਹੀਂ ਪਹੁੰਚੇ, ਮੈਂ ਕਿਹਾ ਵਕਤ ਲੱਗਦਾ, ਤਾਂ ਤੁਸੀਂ ਕਾਹਲੀ ਵੀ ਨਾ ਕਰਿਆ ਕਰੋ, ਕਿਉਂਕਿ ਆਪਾਂ ਜਦੋਂ ਇਕੱਠੇ ਹੁੰਦੇ ਆ ਤਾਂ ਆਪਣੇ ਕੋਲ ਸਵਾਲਾਂ ਦੀ ਝੜੀ ਹੁੰਦੀ ਹੈ ਔਰ ਤੁਹਾਡਾ ਇੱਕ ਮਾਧਿਅਮ ਹੈ ਜਿਹਦੇ ਜ਼ਰੀਏ ਗੱਲਾਂ ਅੱਗੇ ਜਾਂਦੀਆਂ, ਉਹ ਹੌਲੀ ਹੌਲੀ ਸਾਰੇ ਜੁੜ ਜਾਣਗੇ। ਦੇਖੋ, ਆਰਟਿਸਟ ਜਿਹੜੇ ਆ ਦੋ ਤਰ੍ਹਾਂ ਦੀ ਸੋਚ ਵਾਲੇ, ਕੁਛ ਦਾ ਜਿਹੜਾ ਦ੍ਰਿਸ਼ਟੀਕੋਣ ਆ ਟੋਟਲ ਵਪਾਰਕ ਹੁੰਦਾ, ਕੁਛ ਇੱਕ ਆਪਣੀਆਂ ਜੜ੍ਹਾਂ ਨਾਲ ਜੁੜੇ ਹੁੰਦੇ ਆ। ਉਹ ਹੌਲੀ ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਕਿ ਫਲਾਣਾ ਜਾਇਆ ਮੈਂ ਵੀ ਜਾਇਆ ਵਾਂ, ਕਈ ਇਸ ਲਈ ਆ ਜਾਂਦੇ ਕਿ ਮੈਂ ਕੋਈ ਗੀਤ ਤੇ ਪ੍ਰਮੋਟ ਕਰਿਆ ਵਾਂ। ਬਟ ਆਪਣਾ ਆਪਣਾ ਨਜ਼ਰੀਆ ਹੈ, ਕਿਸੇ ਤੇ ਕਿੰਤੂ ਜਾਂ ਪਰੰਤੂ ਕਰਨਾ ਆਪਾਂ ਨੂੰ ਵੈਸੇ ਨਹੀਂ ਸ਼ੋਭਾ ਦਿੰਦਾ। ਮੈਨੂੰ ਲੱਗਦਾ ਹੌਲੀ ਹੌਲੀ ਜੁੜ ਜਾਣਗੇ।
ਸੰਵਿਧਾਨਿਕ
ਸਰ, ਇੱਕ ਸਵਾਲ ਹੈ ਕਿ ਸਰ, ਜਥੇਬੰਦੀਆਂ 2020 ਦੇ ਵਿਚਕਾਰ ਜਦ ਗਏ ਸੀ, ਦਿੱਲੀ ਕੂਚ ਕੀਤਾ ਸੀਗਾ, ਵੱਖ-ਵੱਖ ਸੋਚ ਸੀਗੀ ਲੇਕਿਨ ਸਾਰੇ ਇੱਕ ਸੀਗੇ।
ਮਾਨ ਸਾਹਿਬ,
ਇਸ ਵੇਲੇ ਜਥੇਬੰਦੀਆਂ ਵੱਖ-ਵੱਖ ਹੋਈਆਂ, ਕੀ ਤੁਸੀਂ ਉਹਨਾਂ ਨੂੰ ਅਪੀਲ ਕਰੋਗੇ ਕਿ ਸਾਰੇ ਇੱਕ ਮੋਰਚੇ ਤੇ ਆਏ?
ਇਹ ਭੈਣ ਮੇਰੀ, ਇਹ ਪਤਾ ਕੀ ਹੈ, ਇਹ ਮੈਂ ਤਾਂ ਵੈਸੇ ਮੈਂ ਭੱਜਦਾ ਇੱਥੋਂ ਇਹਨਾਂ ਗੱਲਾਂ ਤੋਂ। ਮੈਂ ਤਾਂ ਜਿੱਦਾਂ ਕਹਿੰਦੇ ਅਸੀਂ ਤਾਂ ਕਿਸਾਨ, ਮੈਂ ਜਿੱਦਾਂ ਬਾਕੀ ਮੇਰੇ ਭਰਾ ਇੱਥੇ ਬੈਠੇ ਅੰਦੋਲਨ ਦੀ ਸਪੋਰਟ ਕਰਦੇ। ਬੇਸਿਕਲੀ ਇਹ ਜਿਹੜੀਆਂ ਗੱਲਾਂ ਦੇ ਜਵਾਬ ਇਹ ਜਿਹੜੇ ਲੀਡਰ ਹੈ, ਜਿਹੜੇ ਲੀਡ ਕਰਦੇ ਨਾ, ਇਹਦੇ ਇਹੀ ਦੇ ਸਕਦੇ। ਮੈਂ ਨਿੱਜੀ ਤੌਰ ਤੇ ਮੇਰਾ ਵਿਚਾਰ ਵਟਾਂਦਰਾ ਹੋਇਆ, ਮੈਨੂੰ ਜੇ ਕੋਈ ਮਿਲਦਾ ਇਹਨਾਂ ਜਥੇਬੰਦੀਆਂ ਨਾਲ ਰਿਲੇਟਡ ਕੋਈ ਬੰਦਾ ਕਿਸੇ ਸਮਾਗਮ 'ਚ, ਤਾਂ ਮੈਂ ਜ਼ਰੂਰ ਬੇਨਤੀ ਕਰਦਾ। ਮੈਂ ਪਿਛਲੀ ਵਾਰੀ ਵੀ ਜਦੋਂ ਆਇਆ ਸੀ ਤਾਂ ਉਦੋਂ ਵੀ ਮੈਂ ਬੇਨਤੀ ਕਰੀ ਸੀ ਕਿ ਕੋਈ ਸਾਂਝਾ ਪਲੇਟਫਾਰਮ ਬਣ ਜਾਣਾ ਚਾਹੀਦਾ ਜਿੱਥੇ ਬੈਠ ਕੇ ਤੁਸੀਂ ਗੋਸ਼ਟੀ ਕਰੋ। ਔਰ ਸ਼ਾਇਦ ਉਹ ਤੋਂ ਇੱਕ ਦੋ ਦਿਨ ਬਾਅਦ ਕਾਫੀ ਆਪੋਜੀਸ਼ਨ ਜਾਂ ਮੇਨ ਸਟ੍ਰੀਮ ਦੇ ਨੇਤਾ ਵੀ ਆਏ, ਗੁਜ਼ਾਰਿਸ਼ ਕਰ ਸਕਦੇ ਹਾਂ। ਔਰ ਆਪਾਂ ਸਮਰਪਿਤ ਹਾਂ, ਅਸੀਂ ਬਾਕੀ ਕਿਸੇ ਦੀ ਉਸ ਤਰ੍ਹਾਂ ਆਪਾਂ ਗਰੰਟੀ ਨਹੀਂ ਕਰ ਸਕਦੇ।
ਮਾਨ ਸਾਹਿਬ, ਤੁਹਾਡਾ ਕਿਸਾਨ ਮਜ਼ਦੂਰ ਜਿਹੜਾ ਨਾਰਾ ਸੀ ਉਹ ਬਹੁਤ ਪ੍ਰਸਿੱਧ ਹੋਇਆ ਪਿਛਲੇ ਅੰਦੋਲਨ ਵਾਰ। ਜਿਹੜੇ ਵੱਖ-ਵੱਖ ਖਿੱਤਿਆਂ ਦੇ ਲੋਕ ਹਾਲੇ ਤੱਕ ਇਸ ਅੰਦੋਲਨ ਦੇ ਵਿੱਚ ਨਹੀਂ ਆਏ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰਾ ਨਿੱਜੀ ਵਿਚਾਰ ਹੈ, ਸ਼ਾਇਦ ਹੁਣ ਯੂਨੀਅਨ ਦਾ ਕੀ ਵਿਚਾਰ ਹੈ ਮੈਨੂੰ ਪਤਾ ਨਹੀਂ, ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਸੀ ਕਿ ਜਦੋਂ ਤੁਸੀਂ ਕਿਸਾਨੀ ਸੰਘਰਸ਼ ਕਰਨਾ ਹੈ ਜਾਂ ਮੰਗਾਂ ਰੱਖਣੀਆਂ ਤਾਂ ਮਜ਼ਦੂਰਾਂ ਦੀਆਂ ਮੰਗਾਂ ਵੀ ਉਹਨਾਂ ਨੂੰ ਇਕੱਠੇ ਕਰਕੇ ਨਾ ਰੱਖੋ। ਹਾਂ, ਉਹ ਅੰਦੋਲਨ 'ਚ ਆਉਂਦੇ ਆ ਜਾਂ ਨਹੀਂ, ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ ਹੈ, ਕਿਉਂਕਿ ਕਿਤੇ ਵੀ ਜਦੋਂ ਜਾਂਦੇ ਆ ਇਹ ਜਥੇਬੰਦਕ ਢਾਂਚਾ ਹੀ ਇਸ ਤਰ੍ਹਾਂ ਦੀ ਮੂਵਮੈਂਟ ਛੇੜ ਸਕਦਾ ਹੈ। ਐਸੇ ਤਰ੍ਹਾਂ ਮਜ਼ਦੂਰ ਕੋਈ ਨਿੱਜੀ ਤੌਰ ਤੇ ਨਹੀਂ ਆ ਸਕਦਾ। ਹਾਂ, ਜੇ ਉਹ ਕਿਸੇ ਨਾਲ ਜੁੜਿਆ ਹੁੰਦਾ, ਕੋਈ ਇੱਕ ਢਾਂਚਾ ਹੁੰਦਾ, ਉਹ ਲਿਆ ਸਕਦਾ। ਮੈਨੂੰ ਲੱਗਦਾ ਉਹਨਾਂ ਦੀਆਂ ਮੰਗਾਂ ਵੀ ਬਹੁਤ ਜ਼ਰੂਰੀ ਨੇ, ਉਹਨਾਂ ਦਾ ਵੀ ਜੀ ਕਰਦਾ। ਹਾਂ, ਇਹ ਪੰਜ ਮੰਗਾਂ ਹੈਗੀਆਂ ਮਨਜੀਤ ਕਹਿੰਦਾ ਉਹਦੇ 'ਚ ਮਜ਼ਦੂਰਾਂ ਦੀਆਂ, ਤੋ ਉਹਨਾਂ ਨੇ ਆਉਣਾ ਜਾਂ ਨਹੀਂ ਇਹ ਜ਼ਰੂਰੀ ਨਹੀਂ, ਕਿਉਂਕਿ ਜਿਹੜਾ ਬਹੁਤ ਗਰੀਬ ਆਦਮੀ ਹੈ ਯਾਰ, ਉਹਦੇ ਲਈ ਦਿਹਾੜੀ ਕਰਨੀ ਬਹੁਤ ਜ਼ਰੂਰੀ ਹੈ। ਹਾਂ, ਉਹ ਗਾਹੇ ਬਗਾਹੇ ਆ ਸਕਦੇ ਨੇ ਕਿਸੇ ਛੁੱਟੀ ਵਾਲੇ।
ਮਾਨ ਸਾਹਿਬ, ਤੁਸੀਂ ਮਿਲ ਕੇ
ਇੱਕ ਸਵਾਲ ਹੈਗਾ, ਕਹਿੰਦੇ ਕਿ ਗੁਰਨਾਮ ਚੜੂਨੀ ਜੀ ਨੇ ਨਿਊਜ਼ 18 ਤੇ ਕਿਹਾ ਸੀ ਕਿ ਐਸਕੇਐਮ ਟੁੱਟਣ ਦੀ ਵਜ੍ਹਾ ਵੀ ਡੱਲੇਵਾਲ ਸੀ, ਮੈਂ ਮਿਲਣ ਗਿਆ ਸੀ ਲੇਕਿਨ ਉਹਨਾਂ ਨੇ ਤਵੱਜੋ ਨਹੀਂ ਦਿੱਤੀ।
ਉਹ ਭੈਣ ਮੇਰੀ, ਇਹ ਪੂਰੀ ਕੰਟਰੋਵਰਸ਼ੀਅਲ ਹੈ, ਉਹ ਪੂਰੇ ਜਦੇ ਕੱਢ ਟਾਈਮ ਆ ਲਿਆ।
ਸਵਾਲ ਕਹਿੰਦੇ ਇਸ ਲਈ ਸੈਂਟਰ ਤਵੱਜੋ ਨਹੀਂ ਦੇ ਰਹੀ ਹੈ।
ਮਾਨ ਸਾਹਿਬ
ਨਹੀਂ, ਦੇਖੋ, ਮੇਰੀ ਨਹੀਂ ਪਤਾ ਏਦਾਂ ਨਹੀਂ ਹੁੰਦਾ।
ਮੇਰੇ ਤੋਂ ਨਾ ਵੱਡੇ ਆ ਸਾਰੇ। ਮੈਂ ਪਹਿਲਾਂ ਵੀ ਤੁਹਾਨੂੰ ਇਹੀ ਕਹਿੰਦਾ ਹੁੰਦਾ ਸੀ ਕਿ ਕਦੇ ਤੈਸ਼ ਨਹੀਂ ਆਉਣਾ, ਕਦੇ ਆਪਾਂ ਨੇ। ਅੱਛਾ, ਤੁਸੀਂ ਪ੍ਰੈਸ ਵਾਲੇ ਨੂੰ ਮੇਰੀ ਵੈਸੇ ਨਿੱਜੀ ਬੇਨਤੀ ਹੈ, ਪਤਾ ਨਹੀਂ ਤੁਸੀਂ ਮੰਨਣੀ ਹੈ ਕਿ ਨਹੀਂ ਮੰਨਣੀ, ਤਾਂ ਤੁਸੀਂ ਹੈ ਨਹੀਂ। ਮੇਰੀ ਬੇਨਤੀ ਹੈ ਕਿ ਜਦੋਂ ਨਾ ਤੁਸੀਂ ਆਪਾਂ ਸਾਰੇ ਜਿੱਦਾਂ ਜੁੜੇ ਆ, ਹੋ ਸਕਦਾ ਤੁਸੀਂ ਵੀ ਮੇਰੇ ਵਾਂਗੂ ਪਿੰਡਾਂ ਵਾਲੇ ਹੋ ਜਾਂ ਜੁੜੇ ਹੋ, ਪਰ ਇਦਾਂ ਦੇ ਸਵਾਲ ਹੀ ਨਾ ਕਰਿਆ ਕਰੋ। ਆਪਾਂ ਉਸ ਤਰ੍ਹਾਂ ਦਾ ਸਵਾਲ ਹੀ ਕਿਉਂ ਕਰੀਏ ਜਿਹੜਾ ਕਲਿੱਕ ਲਵੇ ਤੇ ਜਿਹਦੇ ਲਲਾ ਲਲਾ ਹੋਵੇ?
ਮਾਨ ਸਾਹਿਬ,
ਹੈ ਨਾ? ਦੇਖੋ ਕੀ ਹੁੰਦਾ ਹੈ, ਮੰਨ ਲਓ ਜਿੱਦਾਂ ਹੁਣ ਅੰਦਰ ਕੱਲ ਧਰਨਾ ਲੱਗਿਆ ਬੜਾ ਸ਼ਾਂਤਮਈ, ਪੂਰੇ ਧਰਨੇ ਦੀ ਕੋਈ ਖਬਰ ਨਹੀਂ, ਜਿੱਥੇ ਕਿਸੇ ਇੱਕ ਸੱਜਣ ਨੇ ਬਹਿਸ ਕਰ ਲਈ ਉਹਦੀ ਖਬਰ ਹੈ। ਤੁਸੀਂ ਮੇਰੀ ਬੇਨਤੀ ਹੈ ਕੋਈ ਆਪਾਂ ਚੱਲਦੇ ਜਾਈਏ।
ਮਾਨ ਸਾਹਿਬ, ਤੁਸੀਂ ਮਿਲ ਕੇ ਆਏ? ਮਾਨ ਸਾਹਿਬ, ਤੁਸੀਂ ਮਿਲ ਕੇ ਆਏ ਹੋ ਅੰਦਰ, ਪਹਿਲਾਂ ਵੀ ਤੁਸੀਂ ਗਏ ਸੀ, ਸਿਹਤ ਕਿਸ ਤਰ੍ਹਾਂ, ਕੀ ਕਹਿੰਦੇ ਨੇ? ਕਿਉਂਕਿ ਡਾਕਟਰ ਕਹਿੰਦੇ ਨੇ ਕਿ ਡ੍ਰਿਪ ਲਵਾ ਲੈਣੀ ਚਾਹੀਦੀ ਹੈ, ਭਾਵੇਂ ਅਨਸ਼ਨ ਜਾਰੀ ਰਹੇ।
ਕਮਜ਼ੋਰੀ ਤਾਂ ਹੋਈ ਵੀ ਹੈ। ਦੇਖੋ, ਮੈਂ ਜਦ ਪਿਛਲੀ ਵਾਰੀ ਆਇਆ ਸੀ ਉਦੋਂ ਠੀਕ ਸੀ, ਉਦੋਂ ਗੱਲਾਂ ਬਾਤਾਂ ਕਰਦੇ ਸੀ, ਪਰ ਅੱਜ ਨਹੀਂ ਉਹਨਾਂ ਥੋੜਾ ਸਲੀਪਿੰਗ ਮੋਡ 'ਚ ਹੈ।
ਜਿਹੜਾ ਮੌਜੂਦਾ ਹਾਲਾਤ ਨੇ, ਤੁਹਾਨੂੰ ਲੱਗਦਾ ਵੀ ਜਿਹੜਾ ਕੇਂਦਰ ਸਰਕਾਰ ਦਾ ਰਵੱਈਆ ਹੈਗਾ ਉਹ ਤਾਨਾਸ਼ਾਹੀ ਹੋ ਚੁੱਕਿਆ ਹੈਗਾ?
ਦੇਖੋ, ਜਿਹੜਾ ਸਿਸਟਮ ਹੈ ਉਹ ਹਮੇਸ਼ਾ ਇਦਾਂ ਹੀ ਹੁੰਦਾ ਹੈ। ਆਪਾਂ ਆਪੇ ਆਪਣੀਆਂ ਲੋੜਾਂ, ਔਰ ਮੈਨੂੰ ਐ ਲੱਗਦਾ ਕਿ ਜਦੋਂ ਤੁਸੀਂ ਕੋਈ ਸਿਆਸਤ ਕਰ ਹੀ ਨਹੀਂ ਰਹੇ, ਜਾਂ ਤਾਂ ਜਥੇਬੰਦਕ ਢਾਂਚਾ ਕੋਈ ਬਣਿਆ ਹੁੰਦਾ ਆਲ ਓਵਰ ਇੰਡੀਆ ਔਰ ਸਾਰੇ ਰਲ ਕੇ ਉਸ ਤਰ੍ਹਾਂ ਕੋਈ ਇਲੈਕਸ਼ਨਾਂ 'ਚ ਆਪਦੇ ਕੈਂਡੀਡੇਟਸ ਭੇਜਦੇ, ਉਹ ਹੁਣ ਇੱਕ ਅਲੱਗ ਪ੍ਰੋਸੈਸ ਹੋ ਗਿਆ। ਤੇ ਇਹ ਇੱਕ ਪਾਸਾ, ਉਹ ਇੱਕ ਪਾਸਾ, ਉਹ ਹੁਣ ਦੂਜਾ ਪਾਸਾ ਕਿਸ ਤਰ੍ਹਾਂ ਦਾ, ਉਹਦੇ ਬਾਰੇ ਕਰ ਸਕਦੇ।
ਮਾਨ ਸਾਹਿਬ, ਜਿਹੜਾ ਮਜ਼ਦੂਰ ਤੇ ਕਿਸਾਨ ਹੈ ਜਾਂ ਆਮ ਵਿਅਕਤੀ ਦੀ ਆਪਣੇ ਦੇਸ਼ ਦੇ ਵਿੱਚ ਹਾਲਤ ਇਉਂ ਦੀ ਤਿਉਂ ਬਣੀ ਹੋਈ ਹੈ, ਇਹ ਜਿਹੜੀ ਇਹ ਹਾਲਤ ਹੈ ਇਹ ਕਿਵੇਂ ਸੁਧਰ ਸਕਦੀ ਹੈ? ਕੀ ਤੁਸੀਂ ਵਿਚਾਰ ਦੋਗੇ ਜਿਹੜਾ ਭਾਰਤ ਨੂੰ ਕਰਨਾ ਚਾਹੀਦਾ? ਜਿਹੜਾ ਕਿਸਾਨ, ਕੋਈ ਵੀ ਆਮ ਵਿਅਕਤੀ ਹੈ ਜਿਹੜਾ ਅੱਜ ਉਹਦੀ ਜਿਹੜੀ ਆਮਦਨ ਹੈ ਉਹ ਦਿਨੋਂ ਦਿਨ ਘਟ ਰਹੀ ਹੈ, ਇਹਦੇ ਵਿੱਚ ਕੀ ਪਾਲਿਸੀਆਂ ਆਈਆਂ ਜਾਂ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ?
ਮੇਰਾ ਨਿੱਜੀ ਵਿਚਾਰ ਹੈ ਕਿ ਮੈਂ ਆਪਣੇ ਪਿੰਡ ਵੀ ਜਦੋਂ ਹੋਰ ਬੈਠ ਕੇ ਨਹੀਂ, ਮੈਂ ਆਪਣਾ ਮੇਰਾ ਨਿੱਜੀ, ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ ਕਿਉਂਕਿ ਮੇਰੇ ਕੋਲ ਓਡੀ ਵੱਡੀ ਜ਼ਮੀਨ ਜਾਇਦਾਦ ਹੈ ਨਹੀਂ। ਪਰ ਮੈਨੂੰ ਲੱਗਦਾ ਕਿ ਅਜੋਕੇ ਯੁੱਗ 'ਚ ਮੋਡਰੇਟ ਖੇਤੀ ਕਰਨੀ ਚਾਹੀਦੀ ਹੈ, ਕਿਉਂਕਿ ਜਿੱਦਾਂ ਹੁਣ ਦੁਬਈ ਵਰਗੇ ਕੰਟਰੀ ਵੀ ਆਪਦੇ ਲਈ ਅੰਨ ਪੈਦਾ ਕਰਨ ਲੱਗ ਗਏ ਨਾ ਥੋੜ੍ਹਾ ਬਹੁਤ, ਸੋ ਸਾਨੂੰ ਥੋੜ੍ਹਾ ਜਿਹਾ ਉਹਦੇ ਲਈ ਕੀ ਉਹਦੇ ਨਾਲ ਇਕਵਿਪਮੈਂਟ ਬਹੁਤ ਮਹਿੰਗਾ ਹੈ। ਉਹ ਸਾਜੋ ਸਮਾਨ ਲੈਣਾ ਹਰ ਕਿਸਾਨ ਦੇ ਵੱਸ ਨਹੀਂ। ਜਾਂ ਤਾਂ ਹਰ ਪਿੰਡ 'ਚ ਕਾਰਪੋਰੇਟ ਸਿਸਟਮ ਬਣ ਜੇ ਕਿ ਇੱਕ ਪੂਰਾ ਪਿੰਡ ਇਕੱਠਾ ਹੈ, ਫਿਰ ਉਸ ਹਿਸਾਬ ਨਾਲ ਆਪਾਂ ਨਿਸ਼ਾਨਦੇਹੀ ਕਰਦੇ ਹਾਂ ਕਿ ਅਸੀਂ ਆਹ ਫਸਲ ਲਾਉਣੀ ਹੈ। ਉਹਦੇ ਲਈ ਇਹ ਸਰਕਾਰ ਐਜੂਕੇਟ ਜ਼ਿਆਦਾ ਕਰ ਸਕਦੀ ਹੈ। ਜੇ ਉਹ ਐਫਰਟ ਕਰੇ ਤਾਂ ਮੈਨੂੰ ਲੱਗਦਾ ਅਗਲੀ ਜਿਹੜੀ ਦੁਨੀਆ ਦੀ ਅਗਲੀ ਲੜਾਈ ਉਹ ਫੂਡ ਤੇ ਪਾਣੀ ਦੀ ਹੈ, ਹੈ ਨਾ? ਮੈਨੂੰ ਤੁਸੀਂ ਜ਼ਿਆਦਾ ਗੱਲਾਂ ਕਰ ਲਈ, ਮੈਂ ਲੀਡਰ ਹੈ ਨਹੀਂ ਯਾਰ। ਮੇਰੀ ਬੇਨਤੀ ਹੈ ਵੀ ਐਦਾਂ ਦੀਆਂ ਖਬਰਾਂ ਨਾ ਬਣਾਓ।
ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ, ਇੱਕ ਲਾਸਟ ਸਵਾਲ ਹੈ।
ਆਪਾਂ ਕਹਿਣੇ ਨਹੀਂ।
ਮਾਨ ਸਾਹਿਬ, ਮਾਨ ਸਾਹਿਬ, ਲਾਸਟ ਸਵਾਲ ਹੈ।
ਆਪਾਂ ਇਹ ਕਹਿਣਾ ਵੀ ਸਭ ਫਤਿਹ ਹੈ।
4 ਤਰੀਕ ਨੂੰ ਵੱਡਾ ਇਕੱਠ ਹੋ ਰਿਹਾ, ਤੁਸੀਂ ਅਪੀਲ ਕਰ ਰਹੇ ਹੋ ਕਿ ਤੁਹਾਡੇ ਫੈਨ ਬਹੁਤ ਜ਼ਿਆਦਾ ਨੇ ਕਿ ਇਸ ਜਗ੍ਹਾ ਤੇ ਪਰ
4 ਨੂੰ, ਹਾਂ, 4 ਨੂੰ ਇੱਥੇ ਮਹਾ ਪੰਚਾਇਤ ਹੋ ਰਹੀ ਹੈ ਸਾਰੇ ਵੱਡ ਵਡੇਰਿਆਂ ਦੀ, ਤੇ ਉਹ ਫਿਰ ਕੀ ਨਿਰਣਾ ਲੈਂਦੇ ਆ, ਫਿਰ ਇਹ ਤੁਹਾਨੂੰ ਦੱਸ ਦੇਣਗੇ।
ਮਾਨ ਸਾਹਿਬ, ਤੁਸੀਂ ਸ਼ਹੀਦੀ ਦਿਹਾੜੇ ਦੇ ਮੱਦੇਨਜ਼ਰ ਸ਼ੋਅ ਵੀ ਕੈਂਸਲ ਕਰਤੇ, ਲਗਾਤਾਰ ਕਿਸਾਨੀ ਦੀ ਸਪੋਰਟ ਚ ਆ ਰਹੇ ਹੋ, ਬਾਕੀ ਵੱਡੇ ਵੱਡੇ ਕਨਸਰਟ ਕਰ ਰਹੇ ਨੇ, ਕੀ ਗੱਲ ਤੁਹਾਨੂੰ ਪੈਸਾ ਪੈ ਰਿਹਾ?
ਨਹੀਂ, ਮੈਨੂੰ ਇਹੋ ਜਿਹੀਆਂ ਗੱਲਾਂ ਮੈਂ ਕਰਦਾ ਨਹੀਂ।
ਬਾਕੀਆਂ ਨਾਲ ਮੈਂ ਦੇਖੋ ਆਪਣਾ ਰਾਹ ਸਿੱਧਾ ਹੋਣਾ ਚਾਹੀਦਾ। ਮੈਂ ਪਹਿਲਾਂ ਵੀ ਤਾਂ ਬੇਨਤੀ ਕਰੀ, ਤੂੰ ਵੀ ਖਨੌਰੀ ਹੈ, ਹਰਦਾ ਨਹੀਂ ਤੂੰ। ਦੇਖੋ, ਸਭ ਦਾ ਆਪਣਾ ਆਪਣਾ ਜ਼ਿੰਦਗੀ ਜਿਉਣ ਦਾ ਨਜ਼ਰੀਆ ਹੈ। ਕਿਸੇ ਨੂੰ ਕਿਸੇ ਤਰ੍ਹਾਂ ਚੰਗਾ ਲੱਗਦਾ, ਕਿਸੇ ਨੂੰ ਕਿਸੇ ਤਰ੍ਹਾਂ। ਸਾਨੂੰ ਲੱਗਦਾ ਸੀ ਕਿ ਅਸੀਂ ਐਂ ਕਰਦੇ ਹਾਂ। ਉਹ ਸਾਡੇ ਜਿਹੜੇ ਆਰਟਿਸਟ ਹੁੰਦੇ ਆ, ਕੰਪਨੀਆਂ ਨਾਲ ਟਾਈ ਅਪ ਹੁੰਦਾ। ਸਾਡੇ ਵਾਲਿਆਂ ਨੇ ਪਹਿਲੇ ਪੰਗਾ ਪਾਤਾ ਸੀ।
5 ਵਜੇ ਇੱਥੇ ਕਰਾ ਕਿਸਾਨਾਂ ਦੀ।
ਬੜਾ ਰੌਲਾ ਪੈਣ ਤੋਂ ਬਾਅਦ ਵਿੱਚ ਸਾਰੇ ਅਸੀਂ ਕੈਂਸਲ ਕਰਦੇ ਅਸੀਂ ਜਾਂਦੇ।